ਸਾਹਿਬਜ਼ਾਦੇ 7 ਪੋਹ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਵਿਛੜ ਗਏ। 7 ਪੋਹ ਨੂੰ ਉਹਨਾਂ ਨੂੰ ਕੁੰਮਾ ਮਾਸ਼ਕੀ ਆਪਣੇ ਘਰ ਲੈ ਜਾਂਦਾ ਹੈ, ਝੌਂਪੜੀ 'ਚ। ਕਈ ਉਹਨੂੰ ਕੀਮਾ ਲਿਖਦੇ ਆ। ਉਹ ਆਪਣੇ ਘਰ ਲੈ ਜਾਂਦਾ ਹੈ। ਉੱਥੇ ਨੇੜੇ ਇੱਕ ਬ੍ਰਾਹਮਣੀ ਹੈ, ਬੜੀ ਭਾਵਨਾ ਵਾਲੀ, ਉਹਦਾ ਨਾਂ ਲక్ష్ਮੀ ਹੈ। ਉਹਦੇ ਘਰ ਸੁਨੇਹਾ ਦਿੰਦਾ ਹੈ। ਇਹ ਮੁਸਲਮਾਨ ਸੀ ਜਾਂ ਇਹਦੇ ਕੋਲ ਨਹੀਂ ਸੀ ਕੁਛ। ਕਹਿਣ ਲੱਗਾ, ਤੂੰ ਇੱਕ ਕੰਮ ਕਰ, ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਤੇ ਮਾਂ ਜੀ ਆਏ ਨੇ, ਤੂੰ ਰੋਟੀ ਛਕਾ ਦੇ। ਉਹ ਫਿਰ ਲక్ష్ਮੀ ਬ੍ਰਾਹਮਣੀ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦੀ, ਸੁੱਕੀ ਜਿਹੀ ਰੋਟੀ, ਦਾਲ। ਮਾਤਾ ਜੀ ਉੱਥੇ ਆਪਣੇ ਹੱਥ ਦੀਆਂ ਚੂੜੀਆਂ ਲਾਹ ਕੇ ਉਹਨੂੰ ਦਿੰਦੇ ਆ, ਲక్ష్ਮੀ ਨੂੰ। ਇਹ ਇਤਿਹਾਸ ਹੈ ਜੀ, ਇਹਨੂੰ ਝੁਠਲਾ ਨਹੀਂ ਸਕਦੇ। ਉਹ ਦਿੰਦੇ ਆ। ਅੱਜ ਪਹਿਲਾ ਦਿਨ ਹੈ ਸਾਹਿਬਜ਼ਾਦਿਆਂ ਦਾ ਜ਼ਮੀਨ ਤੇ ਬਹਿਣਾ ਤੇ ਸੁੱਕਾ ਪ੍ਰਸ਼ਾਦਾ ਛਕਣਾ। ਅੱਜ ਤੋਂ ਪਹਿਲਾਂ ਮਹਿਲਾਂ ਵਿੱਚ ਸਨ, ਅੱਜ ਤੋਂ ਪਹਿਲਾਂ Sikh ਘੋੜੇ ਬਣ ਕੇ ਝੂਟੇ ਦਿੰਦੇ ਸਨ, ਅੱਜ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮੱਥਾ ਚੁੰਮਦਾ ਸੀ ਛੋਟੇ ਲਾਲਾਂ ਦੇ। ਉੱਥੇ ਪ੍ਰਸ਼ਾਦਾ ਛਕਿਆ। ਇੱਥੇ ਫਿਰ ਗੰਗੂ ਮਿਲਦਾ ਹੈ। ਹੁਣ ਭਾਵਾਂ ਕਿ ਕਈ ਦੋ ਸ਼ਬਦ ਹੋਰ ਵੀ ਵਰਤਦੇ ਆ ਮਸੰਦਾਂ ਦੇ, ਦਰਬਾਰੀ ਤੇ ਧੁੰਮਾ, ਪਰ ਉੱਥੇ ਸਤਿਗੁਰੂ ਜੋ ਸਾਡੀ ਪਰੰਪਰਾ ਹੈ, ਇਹ ਗੰਗੂ ਮਿਲਦਾ ਹੈ 8 ਪੋਹ ਨੂੰ ਤੇ ਆਪਣੇ ਪਿੰਡ ਲੈ ਆਉਂਦਾ ਹੈ। ਉਂਝ ਤਾਂ ਥਾਵਾਂ ਬੜੀਆਂ ਨੇ ਜੀ, ਉੱਧਰ ਜਾਓਗੇ, ਜਿੱਥੇ ਜਿੱਥੇ ਰਥ ਖਲੋਤਾ ਥਾਵਾਂ, ਜਿੱਥੇ ਜਿੱਥੇ ਮਾਤਾ ਜੀ ਖਲੋਤਾ ਥਾਵਾਂ ਨੇ। ਇਹ ਬੇਈਮਾਨ ਸੀ। ਹਰਿੰਦਰ ਸਿੰਘ ਮਹਿਬੂਬ ਲਿਖਦਾ ਹੈ, ਇਸ ਬੰਦੇ ਦੇ ਤਿੰਨ ਕਾਰਨ ਹੋ ਸਕਦੇ ਆ ਇਹਨੇ ਕਿਉਂ ਪਕੜਾਇਆ। ਪਹਿਲਾ ਕਾਰਨ ਹਕੂਮਤ ਦਾ ਡਰ, ਕਮਜ਼ੋਰ ਸੀ। ਦੂਜਾ ਕਾਰਨ ਲਾਲਚੀ ਸੀ, ਇਨਾਮ ਇੱਥੋਂ ਵੀ ਪੈਸਾ ਲਿਆ, ਇਨਾਮ ਵੀ ਲੈਣਾ ਹੈ। ਤੀਸਰੀ ਗੱਲ ਮੈਨੂੰ ਉਹਦੀ ਬੜੀ ਚੰਗੀ ਲੱਗੀ, ਕਹਿੰਦਾ ਕੁਝ ਬੰਦੇ ਇਹੋ ਜਿਹਾ ਦੁਨੀਆ 'ਚ ਰੱਬ ਪੈਦਾ ਕਰਦਾ ਹੈ ਜਿਹੜੇ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੇ, ਉਹਨਾਂ ਦੇ ਅੰਦਰ ਇੱਕ ਈਰਖਾ ਦੀ ਪਸਲੀ ਹੁੰਦੀ ਏ। ਕਹਿੰਦਾ ਹੋ ਸਕਦਾ ਈਰਖਾ ਦੀ ਪਸਲੀ ਗੰਗੂ ਅੰਦਰ ਵੀ ਹੋਵੇ। ਇਹਨੇ ਜਾਨੀ ਖਾਂ ਤੇ ਪਹਿਲਾਂ ਤੁਹਾਨੂੰ ਸਭ ਪਤਾ ਵੀ ਉਹ ਖੁਰਜੀ ਚਕਾ ਰੌਲਾ ਪਾਤਾ। ਫਿਰ ਪਿੰਡ ਦਾ ਚੌਧਰੀ ਆਇਆ, ਮਾਤਾ ਜੀ ਨੇ ਕਿਹਾ ਤੂੰ ਰੌਲਾ ਨਾ ਪਾ। ਜਾਨੀ ਖਾਂ ਤੇ ਮਾਨੀ ਖਾਂ ਮੋਰਿੰਡੇ ਤੋਂ ਆਏ। ਯਾਦ ਰੱਖਿਓ, 8 ਪੋਹ ਨੂੰ ਦੁਪਹਿਰ ਤੋਂ ਬਾਅਦ, ਵੈਸੇ ਕਿਹਾ ਜਾਂਦਾ ਰਥ ਹੈਗਾ ਜੇ, ਰਥ 'ਚ ਲੈ ਕੇ ਗਏ। 8 ਪੋਹ ਦੀ ਜਿਹੜੀ ਰਾਤ ਹੈ ਵਾਹਿਗੁਰੂ, 8 ਪੋਹ ਦੀ ਰਾਤ ਬਤੀਤ ਕੀਤੀ ਗੰਗੂ ਦੇ ਘਰ, 7 ਪੋਹ ਦੀ ਕੁੰਮੇ ਮਾਸ਼ਕੀ ਘਰ, 9 ਪੋਹ ਇਹ ਮੋਰਿੰਡੇ ਪਹੁੰਚੇ। ਫਿਰ ਚੇਤੇ ਰੱਖ, ਮੈਂ ਦੁਬਾਰਾ ਫਿਰ ਰਿਪੀਟ ਕਰਨਾ, 7 ਨੂੰ ਕੁੰਮਾ ਮਾਸ਼ਕੀ, 8 ਨੂੰ ਗੰਗੂ ਘਰ, 9 ਨੂੰ ਪਕੜਾ ਦਿੱਤਾ, ਹੱਥ ਕੜੀਆਂ ਲਾ ਕੇ ਲਾਲਾਂ ਨੂੰ ਮੋਰਿੰਡੇ ਕੋਤਵਾਲੀ ਲੈ ਗਏ। 8, 9 ਨੂੰ, 9 ਦੀ ਰਾਤ ਉੱਥੇ ਬਤੀਤ ਕੀਤੀ। ਇਧਰੋਂ ਵਜ਼ੀਰ ਖਾਂ ਹਾਰ ਕੇ ਨਮੋਸ਼ੀ ਨਾਲ ਚਲਾ ਗਿਆ। ਉਧਰ 10 ਪੋਹ ਨੂੰ ਦੁਪਹਿਰ ਤੋਂ ਬਾਅਦ ਸਾਹਿਬਜ਼ਾਦੇ Sirhind ਪਹੁੰਚਾ ਦਿੱਤੇ। 10 ਪੋਹ ਦੀ ਰਾਤ, 11 ਪੋਹ ਦੀ ਪੇਸ਼ੀ, 12 ਪੋਹ ਦੀ ਪੇਸ਼ੀ ਤੇ 13 ਪੋਹ ਦੀ ਆਖਰੀ ਪੇਸ਼ੀ। ਫਿਰ ਸੁਣਿਓ, 10 ਪੋਹ ਦੀ ਰਾਤ ਠੰਡੇ ਬੁਰਜ 'ਚ, 11 ਪੋਹ ਦੀ ਰਾਤ, 12 ਪੋਹ ਦੀ ਰਾਤ, ਤਿੰਨ ਰਾਤਾਂ ਠੰਡੇ ਬੁਰਜ ਵਿੱਚ। ਤੇ ਗੁਰਮੁਖੋ, 13 ਪੋਹ ਨੂੰ ਅੱਜ ਦੇ ਟਾਈਮ ਮੁਤਾਬਕ ਤਕਰੀਬਨ 11, 10:45 ਤੋਂ ਲੈ ਲਓ, 11:30 ਦੇ ਵਿੱਚ ਤੱਕ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੁਣਿਓ ਥੋੜ੍ਹਾ ਜਿਹਾ, ਕਿਸੇ ਨੇ ਕੋਈ ਜਲ ਪਾਣੀ ਨਹੀਂ ਦਿੱਤਾ, ਸਿਰਫ ਇੱਕ ਕੁੰਮੇ ਮਾਸ਼ਕੀ ਦੇ, ਇੱਕ ਗੰਗੂ ਨੇ ਰੋਟੀ ਖਵਾਈ। ਉਸ ਤੋਂ ਬਾਅਦ ਮੋਰਿੰਡੇ ਇੱਥੇ। ਹੁਣ ਇੱਥੇ Sirhind ਦੇ ਵਿੱਚ ਲਾਂਗਰੀ ਸੀ ਜਿਹੜੇ ਕੈਦੀਆਂ ਦੀ ਰੋਟੀ ਪਕਾਉਂਦੇ ਸਨ, ਭਾਈ ਮੋਤੀ ਰਾਮ ਜੀ। ਇਹ ਗੱਲ ਹੋਰ ਯਾਦ ਰੱਖਿਓ, ਜਿਨ੍ਹਾਂ ਗਨੀ ਖਾਂ ਨਬੀ ਖਾਂ ਨੇ ਉੱਚ ਦਾ ਪੀਰ ਬਣਾਇਆ, ਉਹ ਕੋਟਲੇ ਨਿਹੰਗ ਖਾਂ, ਨਿਹੰਗ ਖਾਂ ਦੀ ਭੂਆ ਦੇ ਪੁੱਤਰ ਨੇ। ਤੇ ਜਿਹੜੇ ਭਾਈ ਮੋਤੀ ਰਾਮ ਮਹਿਰਾ ਨੇ, ਇਹ ਭਾਈ ਹਿੰਮਤ ਸਿੰਘ ਦੇ ਰਿਸ਼ਤੇਦਾਰ ਨੇ ਪੰਜਾਂ ਪਿਆਰਿਆਂ ਚੋਂ, ਝੂਰ ਸੰਤ ਪਹਿਲਾਂ। ਇਹ ਭਾਈ ਮੋਤੀ ਰਾਮ ਛੱਜੂ ਰਾਮ ਦਾ ਰਿਸ਼ਤੇਦਾਰ ਹੈ, ਜਿਹਦੇ ਸਿਰ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਛੜੀ ਰੱਖ ਕੇ ਅਰਥ ਕਰਾਏ ਸਨ। ਇਹ ਐਵੇਂ ਨਹੀਂ ਸੇਵਾ ਕਰ ਰਹੇ ਸਾਰੇ, ਇਹ ਪਰਿਵਾਰ ਜੁੜੇ ਹੋਏ ਨੇ ਇੱਕ ਦੂਜੇ ਦੇ ਨਾਲ। ਭਾਈ ਮੋਤੀ ਰਾਮ ਨੂੰ ਪਤਾ ਲੱਗਦਾ ਹੈ, ਇਤਿਹਾਸ ਕਹਿੰਦਾ ਉਹਨੇ ਪੈਸੇ ਦਿੱਤੇ। ਸੱਚ ਇਹ ਵੇ, ਉਹ ਘਰੋਂ ਦੁੱਧ ਲੈ ਕੇ ਤੁਰਿਆ, ਪੌੜੀਆਂ ਚੜ੍ਹਿਆ, ਕਿਉਂਕਿ ਕੱਪੜੇ ਕੋਈ ਨਹੀਂ ਸਨ, ਸਿਰਫ ਉਹ ਬਸਤਰ ਸਨ ਥੋੜ੍ਹੇ ਜਿਹੇ, ਕੋਈ ਕੰਬਲ ਥੋੜ੍ਹਾ ਸੀ। ਹਾਂ, ਰਾਤ ਨੂੰ ਕਿਹਾ ਜਾਂਦਾ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਆਪਣੀ ਗੋਦੀ 'ਚ ਮੂੰਹ ਲੈ ਲੈਂਦੇ ਸਨ, ਕਿਉਂਕਿ ਸੀਤ ਬਹੁਤ ਵਗਦੀ ਸੀ। ਪੌੜੀਆਂ ਚੜ੍ਹਦਿਆਂ ਆਹਟ ਸੁਣੀ। ਮਾਤਾ ਜੀ ਨੇ ਦੇਖਿਆ, ਕੌਣ, ਕੌਣ? ਕਹਿੰਦਾ, ਜੀ ਮੈਂ ਤੁਹਾਡਾ ਸੇਵਕ ਹਾਂ। ਸੇਵਕ? ਉਹਨੇ ਕੋਲ ਆ ਕੇ ਕਿਹਾ, ਮੈਂ ਇੱਥੇ ਨੌਕਰੀ ਕਰਨਾ ਮਾਂ ਜੀ। ਕੱਪੜੇ ਵਿੱਚ, ਬੁੱਕਲ ਵਿੱਚੋਂ ਉਹਨੇ ਫਿਰ ਦੁੱਧ ਕੱਢਿਆ। ਕਹਿੰਦਾ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਦੁੱਧ ਲੈ ਕੇ ਆਇਆ, ਤੁਸੀਂ ਤੇ ਲਾਲਾ ਨੂੰ ਪਿਆਓ। ਉਸੇ ਮੋਤੀ ਰਾਮ ਦੇ ਪਰਿਵਾਰ ਨੂੰ ਪੀੜ ਦਿੱਤਾ ਸੀ ਵੇਲਣੇ ਵਿੱਚ। ਭਾਈ ਮੋਤੀ ਰਾਮ ਜੀ ਨੇ ਦੁੱਧ ਛਕਾਇਆ। ਅੱਛਾ ਜੀ, ਜਿਹੜੀ ਕਚਹਿਰੀ ਲੱਗੀ, ਚਲੋ ਮੈਂ ਤਿੰਨਾਂ ਇਕੱਠੀ ਗੱਲ ਕਰ ਦੇਣਾ, ਆਪ ਸਭ ਨੂੰ ਪਤਾ, ਕਚਹਿਰੀ ਲੱਗੀ, ਵੱਡੇ ਦਰਵਾਜ਼ੇ ਬੰਦ, ਛੋਟੇ ਖੁੱਲ੍ਹੇ, ਪਰ ਸਾਹਿਬਜ਼ਾਦੇ ਝੁਕੇ ਨਹੀਂ, ਜਾ ਕੇ ਉੱਚੀ ਫਤਿਹ ਗਜਾਈ। ਉੱਥੇ ਫਿਰ ਸੁੱਚਾ ਨੰਦ ਉੱਥੇ ਸੀ, ਕਾਜ਼ੀ ਉੱਥੇ ਸਨ, ਉੱਥੇ ਸ਼ੇਰ ਮੁਹੰਮਦ ਖਾਂ ਵੀ ਬੈਠਾ ਹੈ, ਮਲੇਰਕੋਟਲੀਆ। ਮੈਂ ਤੁਹਾਨੂੰ ਕਿਹਾ ਤਿੰਨ ਭਰਾ ਉਹਦੇ ਆਏ ਸਨ। ਕਾਜ਼ੀ ਅੱਗੇ ਵਧ ਕੇ ਪੁੱਛਦਾ, ਕੌਣ ਹੋ ਤੁਸੀਂ? ਜਿਵੇਂ ਬੰਦਾ ਡਰਾਂਦਾ ਹੈ। ਉਸ ਵਕਤ ਬਾਬਾ Fateh Singh ਬੋਲੇ, ਗੋਬਿੰਦ ਸਿੰਘ ਕੇ ਪੂਤ ਹਮ, ਮਾਤਾ ਗੁਜਰੀ ਪਾਹੇ, ਜੋਰਾਵਰ ਸਿੰਘ Fateh Singh ਨਾਮ ਹਮਾਰੇ ਆਹੇ।
ਉਸ ਵਕਤ ਵਜ਼ੀਰ ਖਾਂ ਇਹ ਸ਼ਬਦ ਕਹਿੰਦਾ ਸ਼ੇਰ ਮੁਹੰਮਦ ਮਲੇਰਕੋਟਲੀਏ ਨੂੰ ਕਿ ਤੁਹਾਡੇ ਭਰਾ ਗੁਰੂ ਗੋਬਿੰਦ ਸਿੰਘ ਨੇ ਮਾਰੇ, ਭਤੀਜੇ, ਆਓ ਦੇਖੋ ਅਸੀਂ ਪਰਉਪਕਾਰ ਕਰਨੇ ਆ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੁਹਾਨੂੰ ਦਿੱਤੇ, ਬਦਲਾ ਲੈ ਲਓ। ਇੰਨਾ ਫਰਕ ਹੁੰਦਾ ਗੁਲਾਮ ਤੇ ਆਜ਼ਾਦ ਕੌਮਾਂ ਵਿੱਚ। ਉਹ ਬਰਾਬਰ ਦਾ ਹੈ ਮਲੇਰਕੋਟਲੀਆ। ਉਹਨੇ ਕਿਹਾ, ਤੁਸੀਂ ਲੈ ਜਾਓ। ਸ਼ੇਰ ਮੁਹੰਮਦ ਖਾਂ ਉੱਠਿਆ, ਉਹਨੇ ਕਿਹਾ, ਇਹ ਪਾਪ ਹੈ, ਇਸਲਾਮ ਇਹਦੀ ਇਜਾਜ਼ਤ ਨਹੀਂ ਦਿੰਦਾ, ਪੈਗੰਬਰ ਇਹਦੀ ਇਜਾਜ਼ਤ ਨਹੀਂ ਦਿੰਦਾ। ਉਹ ਕਹਿਣ ਲੱਗਾ, ਛੱਡੋ ਜੀ, ਤੁਹਾਡੇ ਭਰਾਵਾਂ ਦਾ ਬਦਲਾ। ਕਹਿੰਦਾ, ਸਮਾਂ ਮਿਲਿਆ ਮੈਂ ਗੁਰੂ ਗੋਬਿੰਦ ਸਿੰਘ ਨਾਲ ਜ਼ਰੂਰ ਲੜਾਂਗਾ, ਪਰ ਬਾਪ ਦਾ ਬਦਲਾ ਪੁੱਤਰਾਂ ਤੋਂ ਨਹੀਂ ਲਈਦਾ ਹੁੰਦਾ। ਹਾਲਾਂ ਉਹ ਲੜਿਆ ਜੀ, ਬੀਬੀ ਅਨੂਪ ਕੌਰ ਤੁਹਾਨੂੰ ਪਤਾ ਹੋਣਾ ਹੈ, ਭਾਈ ਬੰਦਾ ਸਿੰਘ ਬਹਾਦਰ ਨੇ ਫਿਰ ਕਬਰਾਂ ਜਿਹੜੀਆਂ ਪੱਟੀਆਂ, ਜਦੋਂ ਸਾਰੇ ਕਲਪਦੇ ਆ ਜੀ, ਉਹਨੇ ਕਬਰਾਂ ਪੱਟਦੀਆਂ, ਕਬਰਾਂ ਨਹੀਂ ਪੱਟੀਆਂ। ਬੀਬੀ ਅਨੂਪ ਕੌਰ ਨੂੰ ਪਾ ਲਿਆ ਸੀ ਇਹਨੇ, ਉਹ ਫਿਰ ਖੰਜਰ ਮਾਰ ਕੇ ਮਰ ਗਈ ਸੀ, ਉਹਦਾ ਸਰੀਰ ਕੱਢ ਕੇ ਸੰਸਕਾਰ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ। ਉਹਨੇ ਹਾਅ ਦਾ ਨਾਅਰਾ ਮਾਰਿਆ। ਵਜ਼ੀਰ ਖਾਂ ਢਲ ਗਿਆ। ਵਜ਼ੀਰ ਖਾਂ ਦਾ ਪਿੰਡ ਹੈ ਜੀ ਕਰਨਾਲ ਨੇੜੇ ਕੁੰਜਪੁਰਾ, ਸ਼ਾਇਦ ਆਪ ਨੂੰ ਪਤਾ ਹੈ, ਇਹ ਕੁੰਜਪੁਰਾ ਹੈ। ਇਹ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਉਹ ਕੁੰਜਪੁਰਾ ਵੀ ਉਡਾ ਦਿੱਤਾ ਸੀ ਆਉਂਦਿਆਂ ਪਹਿਲਾਂ, ਜੋ ਸੋਨੀਪਤ ਟੱਪੇ ਉਹਨਾਂ ਪਹਿਲਾ ਕੰਮ ਹੀ ਇਹਦੇ ਪਿੰਡ ਤੋਂ ਸ਼ੁਰੂ ਕੀਤਾ ਸੀ। ਵਜ਼ੀਰ ਖਾਂ ਥੋੜ੍ਹਾ ਜਿਹਾ ਝੁਕ ਜਿਹਾ ਗਿਆ, ਜਿਵੇਂ ਬੰਦੇ ਨੂੰ ਫਰਕ ਪੈ ਹੀ ਜਾਂਦਾ ਬਰਾਬਰ ਦਾ ਕਹੇ। ਹੁਣ ਦੇਖੋ ਗੁਲਾਮ ਉੱਠਿਆ ਸੁੱਚਾਨੰਦ ਪੁਰੀ, ਇਹਨੇ ਉੱਠਦਿਆਂ ਸਾਰ ਕਿਹਾ, ਜੀ ਦੇਖੋ ਨਵਾਬ ਸਾਹਿਬ, ਤੁਸੀਂ ਕਿੰਨੀਆਂ ਗੱਲਾਂ 'ਚ ਆ ਗਏ, ਇਹ ਬੱਚੇ ਨਹੀਂ। ਇੱਥੇ ਉਹਨੇ ਸਵਾਲ ਕੀਤਾ ਸੀ, ਜੇ ਛੱਡ ਦਿੱਤਾ ਤੇ ਕੀ ਕਰੋਗੇ? ਆਹ ਫਤਵਾ ਲੱਗਾ ਸੀ। ਬਾਬਾ ਜ਼ੋਰਾਵਰ ਸਿੰਘ ਕਹਿੰਦੇ, ਕਿਹਨੇ ਸਾਨੂੰ ਛੱਡਣਾ ਹੈ ਜੀ? ਕਹਿੰਦੇ ਛੱਡ ਦਿੱਤਾ। ਬਾਬਾ Fateh Singh ਕਹਿੰਦੇ, ਛੱਡ ਦਿੱਤਾ, ਇੱਕ ਵਾਰੀ ਛੱਡ ਕੇ ਦੇਖੋ, ਜੰਗਲ 'ਚ ਜਾਵਾਂਗੇ, Sikh ਇਕੱਠੇ ਕਰਾਂਗੇ, ਪਿਤਾ ਜੀ ਨੂੰ ਮਿਲਾਂਗੇ, ਫਿਰ ਕਹਿਣ ਲੱਗੇ ਫੌਜ ਇਕੱਠੀ ਕਰਕੇ ਸੂਬਾ Sirhind ਦਾ ਖਾਤਮਾ ਕਰਾਂਗੇ। ਦੇਖੋ ਮੈਂ ਨਾ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਜਦੋਂ ਹਾਕਮ ਨੂੰ ਇਹ ਕਹਿ ਦੇਣਾ ਇਹ ਕਰਾਂਗੇ, ਉੱਥੇ ਫਿਰ ਉਹ ਕਹਿੰਦੇ ਨੇ, ਸੁੱਚਾਨੰਦ ਕਹਿੰਦਾ, ਨੀਕੇ ਬਾਰਕ ਤੁਮ ਮਤ ਜਾਨੋ, ਨਾਗੋਂ ਕੇ ਪੂਤ ਪਛਾਨੋ, ਤੁਮਰੇ ਹਾਥ ਆਜ ਆਏ, ਕਰੋ ਅਬੇ ਜੋਈ ਮਨ ਭਾਏ। ਉੱਥੇ ਫਿਰ ਕਿਹਾ ਜਾਂਦਾ ਹੈ, ਡਾਕਟਰ ਗੰਡਾ ਸਿੰਘ ਨੇ ਦੋ ਤਸੀਹਿਆਂ ਦਾ ਜ਼ਿਕਰ ਕੀਤਾ ਹੈ। ਇੱਕ ਤਾਂ ਮੈਂ ਕਿਉਂਕਿ ਉਸ ਦਿਨ ਮੈਂ ਸੁਣਾਇਆ, ਮੈਂ ਇਹ ਸਾਡੇ ਸਾਹਮਣੇ ਨੀਆਂ ਕੱਲੀਆਂ। ਡਾਕਟਰ ਗੰਡਾ ਸਿੰਘ ਕਹਿੰਦਾ ਹੈ ਕਿ ਬੱਚਿਆਂ ਨੂੰ ਗੁਲੇਲੇ ਮਾਰੇ ਗਏ ਰੁੱਖ ਨਾਲ ਬੰਨ੍ਹ ਕੇ, ਅਬ ਜਿਹੜੀਆਂ ਗੁਲੇਲਾਂ ਮਾਰਦੇ ਆ, ਫਿਰ ਦੋਨਾਂ ਦੇ ਹੱਥਾਂ ਵਿੱਚ, ਮੈਂ ਕੋਈ ਵੀ ਗੱਲ ਸਰੋਤ ਤੋਂ ਬਿਨਾਂ ਨਹੀਂ ਕਰਾਂਗਾ, ਦੋਨਾਂ ਦੀਆਂ ਕੋਮਲ ਜਿਹੜੀਆਂ ਹੱਥ ਸਨ, ਇਹ ਪੰਜ ਚਾਰ ਇਹ ਜਿਹੜੇ ਵਿੱਥਾਂ ਨੇ ਨਾ, ਇਹਨਾਂ 'ਚ ਪਲੀਤੇ ਰੱਖ ਕੇ ਅੱਗ ਲਾਈ ਗਈ, ਇਹ ਸਕਿਨ ਸਾੜੀ ਗਈ। ਇਸ ਕਰਕੇ ਸ਼ਾਇਦ ਇਹ ਮੰਨ ਜਾਣਗੇ। ਅਸੀਂ ਸਾਰੇ ਕਹਿੰਦੇ 3 ਦਿਨ ਤਸੀਹੇ ਦਿੱਤੇ, ਪਰ ਕਿਹੜੇ ਦਿੱਤੇ? ਕਚਹਿਰੀ 'ਚ ਗਏ, ਤਸੀਹੇ ਦਿੱਤੇ।
ਇੱਕ ਕਿਤਾਬ ਹੈ ਕਥਾ ਗੁਰੂ ਸੁਤਨ ਕੀ, ਉਹਦੇ ਵਿੱਚ ਉਹ ਲਿਖਿਆ ਦੂਨਾ ਸਿੰਘ ਹੰਡੂਰੀਏ ਨੇ, ਉਹ ਕਹਿੰਦਾ ਫਿਰ ਇੱਕ ਦਿਨ ਸਾਹਿਬਜ਼ਾਦਿਆਂ ਨੂੰ ਤੂਤ ਦੀਆਂ ਖਮਚੀਆਂ ਨਾਲ ਕੁੱਟਿਆ ਗਿਆ। ਦੋਨਾਂ ਸਾਹਿਬਜ਼ਾਦਿਆਂ ਦੇ ਪਿੰਡੇ ਦੇ ਉੱਤੇ ਐ ਲਾਲ ਲਾਲ ਨਿਸ਼ਾਨ ਪੈ ਗਏ। ਇਹ ਆਖਰੀ ਦਿਨ ਸੀ ਜੀ, 12 ਪੋਹ। ਜਦੋਂ ਇਹ ਮਾਤਾ ਜੀ ਕੋਲ ਗਏ, ਮਾਤਾ ਜੀ ਨੇ ਦੇਖਿਆ ਸਰੀਰ ਕੋਮਲ। ਉਹ ਕਹਿੰਦਾ, ਵੇਖੋ ਏ ਗੁਲਾਬ ਦੇ ਫੁੱਲ ਜਿਹੜੇ ਧੁੱਪ ਵੀ ਨਹੀਂ ਸਹਿੰਦੇ। ਉਹਨਾਂ ਫਿਰ ਦੇਖਿਆ, ਘੁੱਟ ਕੇ ਸੀਨੇ ਨਾਲ ਲਾਇਆ। ਸਾਹਿਬਜ਼ਾਦਿਆਂ ਕਿਹਾ, ਮਾਂ, ਅਸੀਂ ਡੋਲੇ ਨਹੀਂ। ਆਖਰ ਦਾਦੀ ਇਹ ਗੁਰਮੁਖੋ, ਗੱਲਾਂ ਕਰਨੀਆਂ ਸੌਖੀਆਂ। ਸਾਡੇ ਬੰਦੇ ਕਹਿੰਦੇ ਨੇ, ਕਿਉਂ ਇਸ ਦਿਨ ਬੈਰਾਗ ਦੀ ਗੱਲ ਕਰਦੇ ਹੋ, ਛੋਟੀ ਗੱਲ ਹੈ? ਆ ਬੀਬੀਆਂ ਨੂੰ ਪੁੱਛ ਕੇ ਦੇਖੋ, ਨਿਆਣਾ ਸਕੂਲ ਗਿਆ ਹੋਵੇ, ਇੱਕ ਘੰਟਾ ਨਾ ਆਵੇ ਤੇ ਬੂਹਾ ਨਹੀਂ ਛੱਡਦੀਆਂ। ਬਾਬਾ Fateh Singh 1:45 ਦੱਸਦਾ ਸੀ, ਜਿੱਦਣ ਮਾਂ ਦੀ ਮੌਤ ਹੋ ਗਈ, ਮਾਤ ਗੁਜਰੀ ਪੂਣੀ ਭਿਉਂ ਭਿਉਂ ਕੇ ਦੁੱਧ ਦੀ ਰਾਤ ਨੂੰ ਕੋਲ ਰੱਖਦੀ ਸੀ ਬੱਚੇ ਨੂੰ ਪਿਆਉਣ ਦੇ ਲਈ। ਬੜਾ ਪਿਆਰ ਸੀ ਦਾਦੀ ਨਾਲ। ਮੈਂ ਕਹਿੰਦਾ 80 ਸਾਲ ਦੀ ਉਮਰ Mata Gujri Ji ਦੀ ਤਕਰੀਬਨ। ਘੁੱਟ ਕੇ ਸੀਨੇ ਨਾਲ ਲਾਇਆ। ਕਹਿੰਦੇ ਨੇ, ਮਾਂ ਜੀ, ਸਵੇਰੇ ਸਾਨੂੰ ਨੀਹਾਂ 'ਚ ਚਿਣ ਦੇਣਾ ਹੈ। ਫਤਵਾ ਦੇ ਦਿੱਤਾ ਕਾਜ਼ੀ ਨੇ ਅੱਜ। ਉਹ ਰਾਤ ਕਿਵੇਂ ਨਿਕਲੀ, ਕਿਸ ਤਰ੍ਹਾਂ ਦੀ ਸੀ, ਕਿਹੜਾ ਇਹਨੂੰ ਬਿਆਨ ਕਰ ਸਕਦਾ ਜੀ? ਹਾਂ, ਮੈਂ ਇੱਕ ਵਾਰੀ ਯਤਨ ਕੀਤਾ ਪ੍ਰੋਫੈਸਰ ਸਾਹਿਬ, ਮੇਰਾ ਮਨ ਕੀਤਾ ਵੀ ਰਾਤ ਨੂੰ ਮੈਂ ਫਰਸ਼ ਤੇ ਬਹਿ ਕੇ ਤੇ ਦੇਖਾਂ। ਮੈਂ ਝੂਠ ਨਹੀਂ ਬੋਲਦਾ, ਉੱਥੇ ਜਦੋਂ ਮੈਂ ਬੈਠਾ, ਮੇਰੇ ਅੱਜ ਤੋਂ 12-15 ਸਾਲ ਦੀ ਪਹਿਲਾਂ ਦੀ ਗੱਲ ਹੈ, ਮੇਰਾ ਪੂਰਾ ਥੱਲੇ ਵਾਲਾ ਧੜ ਸੁੰਨ ਹੋ ਗਿਆ ਸੀ। ਉਹਨਾਂ ਤੇ ਕੀ ਬੀਤੀ ਹੋਵੇਗੀ? ਕਿਉਂ ਕਥਾ ਕਰਨੀ ਸੌਖੀ, ਬੜੀ ਠੰਡ ਸੀ। ਮੈਂ ਬਿਲਕੁਲ ਕੋਈ ਕੱਪੜਾ ਲਿਆ, ਮੈਂ ਕਿਹਾ ਦੇਖਾਂ ਤੇ ਸਹੀ। ਤਿੰਨ ਤਿੰਨ ਰਾਤਾਂ ਨੇ। ਸਵੇਰੇ ਉੱਠੇ ਆ, ਕੋਈ ਜਲ ਹੋਵੇਗਾ ਕੋਈ ਕੋਲ, ਮੂੰਹ ਧੋਤੇ, ਮੁਖ ਧੋਤੇ, ਕੇਸ ਵਾਹੇ, ਦਸਤਾਰਾਂ ਸਜਾਈਆਂ, ਚੂੜੀਦਾਰ ਪਜਾਮੀਆਂ ਪਾਈਆਂ, ਉਧਰ ਨੀਲੀਆਂ ਝਿੱਗੀਆਂ ਕਿਹਾ ਜਾਂਦਾ, ਨੀਲੇ ਚੋਲੇ ਪਾਏ, ਨਿੱਕੀਆਂ ਨਿੱਕੀਆਂ ਸੋਹਣੀਆਂ ਕਢਾਈ ਵਾਲੇ ਜੋੜੇ ਪਾਏ। ਜਦੋਂ ਤਿਆਰ ਕੀਤਾ, ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਮਾਤਾ ਜੀ ਕਹਿੰਦੇ ਨੇ, जाने से पहले आओ गले से लगा तो लूं, जाने से पहले आओ गले से लगा तो लूं, केशों को कंघी करूं जरा मुंह धुला तो लूं, प्यारे से सरों पे नन्ही सी कलगी सजा तो लूं, बेटा मरने से पहले तुमको दुल्हा बना तो लूं। ਦਸਤਾਰਾਂ ਸਜਾ ਦਿੱਤੀਆਂ। ਇਸ ਮ੍ਰਿਤ ਮੰਡਲ ਵਿੱਚ ਪੋਤਿਆਂ ਦੀ ਤੇ ਦਾਦੀ ਦੀ ਆਖਰੀ ਮੁਲਾਕਾਤ ਹੈ। ਇੰਨੀ ਦੇਰ ਨੂੰ ਸਿਪਾਹੀ ਚੜ੍ਹਦੇ ਆ, ਮਾਤਾ ਜੀ ਦੇਖਦੇ ਆ, ਠੀਕ ਏ। ਉਹ ਫਿਲਮ ਬਣਾਈ ਸੀ, ਉਹਦੇ ਵਿੱਚ ਉਹਨੇ ਦਿਖਾਇਆ, ਮਾਤਾ ਜੀ ਪਰਾਂ ਮੂੰਹ ਕਰ ਲਿਆ। ਨਹੀਂ ਪਿਆਰਿਓ, ਸਾਹਿਬਜ਼ਾਦੇ ਤੇ ਨੀਹਾਂ 'ਚ ਖਲੋਤੀ ਥਾਂ ਜੇ ਮਾਂ ਬੁਰਜ ਵਿੱਚ ਖਲੋਤੀ ਹੋਈ ਸੀ ਤਾਂ ਕਿੰਨੀ ਤਾਕਤ ਦੇ ਰਹੀ ਸੀ ਦਾਦੀ ਮਾਂ। ਮਾਤਾ ਕਮਜ਼ੋਰ ਹੈ ਕੋਈ? ਮਾਤ ਗੁਜਰੀ ਜੀ ਵਰਗਾ ਕਿੰਨੇ ਹੋ ਜਾਣਾ ਜੀ? ਮੈਂ ਉਦਣ ਕਿਹਾ, ਇਸ ਭਾਰਤ ਦੇ ਤੇ ਸੰਧੂਰ ਵਾਲੀਆਂ ਬੀਬੀਆਂ ਨੂੰ, ਤਿਲਕ ਜੰਝੂ ਵਾਲੀਆਂ ਨੂੰ ਮਾਂ ਦੇ ਚਰਨਾਂ ਦੀ ਖਾਕ ਮੱਥੇ ਤੇ ਲਾਣੀ ਚਾਹੀਦੀ ਏ। ਜੇ ਸਿਰ ਦਾ ਸਾਈਂ ਨਾ ਦਿੰਦੀ ਤੇ ਅੱਜ ਸੰਧੂਰ ਨਹੀਂ ਸੀ ਹੋਣਾ।
ਮਾਤਾ ਜੀ ਕੋਲ ਆਏ, ਕਹਿਣ ਲੱਗੇ, ਅਸੀਂ ਲੈਣ ਆ ਗਏ। ਮਾਤਾ ਜੀ ਨੇ ਦੋਨਾਂ ਨੇ ਮੱਥਾ ਟੇਕਿਆ ਜੀ ਚਰਨਾਂ 'ਚ। ਥੱਲੇ ਬੈਠ ਕੇ ਮਾਂ ਜੀ ਨੇ ਦੋਨਾਂ ਨੂੰ ਆਪਣੇ ਖੱਬੇ ਸੱਜੇ ਲਿਆ। ਪੌੜੀਆਂ ਤੋਂ ਉਤਰਦੇ ਆ, ਤੁਰੇ ਜਾ ਰਹੇ ਆ। ਉਸ ਵਕਤ ਮਾਤਾ ਜੀ ਦੇਖਦੇ ਆ, ਭੀੜ ਬੜੀ ਇਕੱਠੀ ਹੈ, ਅੱਖਾਂ ਤੋਂ ਓਝਲ ਹੋ ਗਏ। ਇਤਿਹਾਸ ਕਹਿੰਦਾ ਫਿਰ ਉਹੀ ਗੱਲਾਂ, ਇਸਲਾਮ ਜਾਂ ਦੋ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਖੜਿਆਂ ਕੀਤਾ ਗਿਆ। ਨੀਹਾਂ ਚਿਣਨ ਲੱਗ ਪਏ। ਬਾਬਾ Fateh Singh ਜੀ ਦਾ ਚਿਹਰਾ ਛੇਤੀ ਢੱਕਿਆ ਗਿਆ, ਬਾਬਾ ਜ਼ੋਰਾਵਰ ਸਿੰਘ ਜੀ ਦਾ ਬਾਅਦ ਵਿੱਚ। ਨੀਹਾਂ ਚਿਣ ਰਹੇ ਆ, ਜਦੋਂ ਨੀਹਾਂ ਸਿਖਰ ਤੇ ਗਈਆਂ, ਨੀਂਹ ਪਾਟ ਗਈ, ਨੀਹਾਂ ਪਾਟ ਗਈਆਂ ਸਨ। ਉਸ ਤੋਂ ਬਾਅਦ ਕੀ ਹੋਇਆ? ਜੋ ਸਾਡੇ ਪੁਰਾਣੇ ਸਰੋਤ ਗੁਰਮੁਖੀ ਦੇ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ, "ਚਾ ਸ਼ੁਦ ਕਿ ਚੂੰ ਬਚਗਾ ਕੁਸ਼ਤਾ ਚਾਰ, ਕਿ ਬਾਕੀ ਬੇਮਾ ਦਸਤ ਪੇਚੀਦਾ ਮਾਰ।" ਕੀ ਹੋਇਆ ਮੇਰੇ ਪੁੱਤਰ ਕੋਹ ਕੇ ਮਾਰੇ? ਕੋਹ ਕੇ ਦਾ ਮਤਲਬ? ਫਿਰ ਉਸ ਵਕਤ ਕੀ ਕੀਤਾ ਜੀ, ਸ਼ਾਹਸਲ ਬੇਗ ਤੇ ਵਾਸਲ ਬੇਗ ਸਮਾਣੇ ਵਾਲੇ ਜਲਾਦ ਦੋਨਾਂ ਨੇ ਬਾਬਾ ਜ਼ੋਰਾਵਰ ਸਿੰਘ ਨੂੰ ਗੋਡਿਆਂ ਥੱਲੇ ਲਿਆ ਤੇ ਫਿਰ ਬਾਬਾ ਜੀ ਦੇ ਗਲੇ ਦੇ ਉੱਤੇ ਚਲਾਇਆ ਖੰਜਰ। ਉੱਥੇ ਖੰਡਾ ਲਿਖਿਆ, ਇਹਦਾ ਮਤਲਬ ਤੇਜ਼ ਸ਼ਸਤਰ ਚਲਾਇਆ। ਬਾਬਾ ਜ਼ੋਰਾਵਰ ਸਿੰਘ ਜੀ ਤਕਰੀਬਨ 1 ਮਿੰਟ, 1.5 ਮਿੰਟ 'ਚ ਸ਼ਹੀਦ ਹੋ ਗਏ। ਬਾਬਾ Fateh Singh ਜੀ ਨੂੰ ਜ਼ਿਬਾ ਕੀਤਾ ਇੱਥੋਂ। ਉਹਦੇ ਬਾਰੇ ਇਤਿਹਾਸ ਕਹਿੰਦਾ 12.5 ਮਿੰਟ ਉਹਨਾਂ ਦੇ ਚਰਨ ਹਿਲਦੇ ਰਹੇ, ਖੂਨ ਨਿਕਲਦਾ ਰਿਹਾ। 12.5 ਮਿੰਟ ਬਾਅਦ ਉਹਨਾਂ ਦਾ ਤਨ ਸ਼ਾਂਤ ਹੋਇਆ। ਇਤਿਹਾਸ 'ਚ ਲਿਖਿਆ ਹੈ, ਜ਼ੋਰਾਵਰ ਸਿੰਘ ਜੀ ਕੇ ਪ੍ਰਾਣ ਖੰਡੇ ਕੇ ਸਾਥ ਬੇਗ ਛੁੱਟ ਗਏ। Fateh Singh ਜੀ ਆਧ ਘੜੀ ਚਰਨ ਮਾਰਤੇ ਭਏ। ਆਧ ਘੜੀ ਮੀਨਜ਼ 12.5 ਮਿੰਟ, ਘੜੀ 25 ਮਿੰਟ ਦੀ ਹੁੰਦੀ ਏ, 12.5 ਮਿੰਟ ਚਰਨ ਮਾਰ ਉਹਨਾਂ ਦੇ ਹਿਲਦੇ ਰਹੇ। ਗੁਰਮੁਖੋ, ਦੋਨੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ। ਹੁਣ ਇੱਥੇ ਕੋਈ ਮਾਤਾ ਗੁਜਰੀ ਨੂੰ ਸ਼ਾਲ ਦੀ ਗੱਲ ਕਹਿੰਦਾ, ਕੋਈ ਬ੍ਰਾਹਮਣ ਰੁਦਰ ਫੋੜ ਕੇ। ਯਾਦ ਰੱਖਿਓ, ਮਾਤ ਗੁਜਰੀ ਕਮਜ਼ੋਰ ਨਹੀਂ। ਉਹਨਾਂ ਸ਼ਹਾਦਤ ਦਾ ਜਾਮ ਪੀਤਾ, ਜਿਸ ਤਰੀਕੇ ਨਾਲ ਵੀ ਕੀਤਾ ਗਿਆ। ਤਿੰਨਾਂ ਦੇ ਸਰੀਰ ਬਾਹਰ ਪਏ ਆ, ਕੋਈ ਸੰਸਕਾਰ ਕਰਨ ਵਾਲਾ ਨਹੀਂ। ਗੁਰਮੁਖੋ, ਇਹ ਗੱਲਾਂ ਮੈਂ ਇਮੋਸ਼ਨਲ ਕਰਨ ਲਈ ਨਹੀਂ, ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ, ਤੁਹਾਡਾ ਦੇਣ ਕਿੱਥੇ ਦਿਆਂਗੇ ਅਸੀਂ? ਤੇਰੇ ਨਾਲ ਮੈਂ ਦਿਆਂ ਤਸ਼ਬੀਹ ਕਿਹਨੂੰ? ਹਰ ਗੱਲ ਪਈ ਜਾਪਦੀ ਓਪਰੀ ਏ, ਢਾਕੇ ਤੇਗ ਨਹੀਂ ਪਿਤਾ ਦੀ ਪਸਲੀ ਏ, ਹੱਥ ਵਿੱਚ ਢਾਲ ਨਹੀਂ ਪੁੱਤਰ ਦੀ ਖੋਪਰੀ ਏ। ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਲਾਲ, ਉਹਨਾਂ ਦੇ ਮਾਤਾ ਜੀ, ਫਿਰ ਦੀਵਾਨ ਟੋਡਰਮਲ ਆਉਂਦਾ ਹੈ, ਉਹ ਪੈਸੇ ਦਿੰਦਾ ਹੈ। ਤੇ ਇਹ ਫਤਿਹਗੜ੍ਹ ਚ, ਇਹ Sirhind ਚ ਨਹੀਂ ਸੀ ਥਾਂ, ਇਹ ਨਾਲ ਇੱਕ ਪਿੰਡ ਏ ਅੱਤੇ ਵਾਲੀ, ਇਹ ਚੌਧਰੀ ਅੱਤੇ ਦਾ ਪਿੰਡ ਹੈ ਜਿੱਥੇ ਜੋਤੀ ਸਰੂਪ ਸੀ। ਫਿਰ ਚੌਧਰੀ ਅੱਤਾ, ਉਹਦੇ ਤੋਂ ਜ਼ਮੀਨ ਖਰੀਦੀ ਜਾਂਦੀ ਹੈ।
ਸੋਨੇ ਦੀਆਂ ਮੋਹਰਾਂ ਲਾ ਲਾ ਕੇ। ਇਧਰੋਂ ਫਿਰ ਜਿਨ੍ਹਾਂ ਸੰਸਕਾਰ ਕੀਤਾ, ਭਾਈ ਮੋਤੀ ਰਾਮ ਮਹਿਰੇ ਨੇ ਇਸ਼ਨਾਨ ਕਰਾਇਆ। ਕਿਵੇਂ ਸੰਸਕਾਰ ਹੋਇਆ? ਮੋਤੀ ਰਾਮ ਮਹਿਰਾ ਜੀ ਦੀ ਘਰ ਵਾਲੀ ਆਈ, ਟੋਡਰਮਲ ਦਾ ਪਰਿਵਾਰ ਆਇਆ, ਉਧਰੋਂ ਪਟਿਆਲੇ ਵਾਲੇ ਕਿਹਾ ਜਾਂਦਾ ਹੈ ਰਾਮਾ ਤੇ ਤਲੋਕਾ, ਇਹ ਰਿਆਸਤ ਇਹਨਾਂ ਦੇ ਵੱਡੇ, ਇਹ ਪਹੁੰਚੇ। ਸਾਹਿਬਜ਼ਾਦਿਆਂ ਦਾ ਜੋਤੀ ਸਰੂਪ ਲਿਆ ਕੇ ਸੰਸਕਾਰ ਕੀਤਾ ਗਿਆ। ਇਹ 14 ਪੋਹ ਨੂੰ ਹੁੰਦਾ ਹੈ, 13 ਪੋਹ ਨੂੰ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ। ਇਹ ਹੈ ਸਾਡੀ ਖੂਨ ਨਾਲ ਭਿੱਜੀ ਹੋਈ ਦਾਸਤਾਨ, ਜਿਹੜੀ 6 ਪੋਹ ਤੋਂ ਲੈ ਕੇ ਤੇ 14 ਪੋਹ ਤੱਕ ਚੱਲਦੀ ਹੈ, ਜਿਹਨੂੰ ਆਪ ਜੇ ਯਾਦ ਕਰਨ ਬੈਠੇ ਹੋ। ਮੇਰੀ ਬੇਨਤੀ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਇਹ ਦੱਸਿਓ। ਪਰ ਇਹ ਤਰੀਕਾਂ ਮੈਂ ਤਾਂ ਹਰ ਵੇਲੇ ਕਹਿਣਾ ਵੀ ਇਹ ਤਰੀਕਾਂ ਨੋਟ ਕਰ ਲਓ। ਇਹਨਾਂ ਦਿਨਾਂ 'ਚ ਸਿਰਫ ਗੁਰੂ ਗੋਬਿੰਦ ਸਿੰਘ ਦਾ ਸ਼ੁਕਰਾਨਾ ਕਰੀਏ। ਜਿਨ੍ਹਾਂ ਅੰਮ੍ਰਿਤ ਦੀ ਦਾਤ ਨਹੀਂ ਲਈ, ਬੇਨਤੀ ਅੰਮ੍ਰਿਤਧਾਰੀ ਹੋਵੋ। ਅੱਜ ਮੈਨੂੰ ਇੱਕ ਬਾਹਰ ਬੱਚਾ ਮਿਲਿਆ, ਬਾਬਾ ਜੀ ਮੈਂ ਨਸ਼ਾ ਛੱਡਣਾ ਚਾਹਨਾ, 3 ਦਿਨ ਹੋ ਗਏ। ਮੈਂ ਕਿਹਾ ਬੇਟੇ ਕੀ ਕਰਨਾ? ਕਹਿੰਦਾ ਚਿੱਟਾ ਪੀਣਾ। ਨਹੀਂ, ਮੇਰੀ ਬੇਨਤੀ ਬੱਚਿਓ, ਬਚ ਸਕਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਕਾਰ ਵਿੱਚ ਆ ਜਾਓ, ਇਹਦੀ ਸੰਗਤ ਵਿੱਚ ਆ ਜਾਓ, ਦਰਬਾਰ ਸਾਹਿਬ ਜਾਓ, ਸੇਵਾ ਕਰੋ, ਭਾਂਡਿਆਂ ਦੀ ਸੇਵਾ ਕਰੋ, ਕਿਉਂਕਿ ਨਸ਼ਾ ਸਾਡੀ ਤਬਾਹੀ ਕਰਦਾ ਪਿਆ ਹੈ। ਇਹ ਏਡਾ ਭੈੜਾ ਹੈ, ਮਨ ਨੂੰ ਲੱਗ ਜਾਏ। ਗੁਰਮੁਖੋ, ਮਨ ਹੀ ਤਾਂ ਐਕਸ਼ਨ ਕਰਦਾ ਹੈ, ਤੇ ਜੇ ਮਨ ਮੁੜ ਕੇ ਗੁਰੂ ਵੱਲ ਲੱਗ ਜਾਏਗਾ ਤੇ ਨਸ਼ਾ ਕੋਈ ਵੀ ਅਸਰ ਨਹੀਂ ਕਰ ਸਕਦਾ।